80 ਪੈਸੇ।
ਓਕੇ ਜੀ।
ਸਰਵਿਸ ਵਗੈਰਾ ਕਰਾਉਣ ਦੀ ਲੋੜ ਨਹੀਂ, ਡੀਜ਼ਲ ਫਿਲਟਰ, ਮੋਬਲੈਲ ਫਿਲਟਰ, ਜਿਹੜੀ ਗੱਲ ਬੋਲੂੰਗਾ ਦੋ ਡਰਮ ਡੀਜ਼ਲ ਦੇ ਲੰਘਾ ਬਦਲਣ ਦੀ ਲੋੜ ਨਹੀਂ।
ਉਹ ਨਿਬੜੂਗੀ।
ਜੇ ਬੰਦਾ ਕਹਿੰਦਾ ਮੂਹਰਲੀ ਹੱਬ ਖੋਲ ਕੇ ਦਿਖਾ, ਨਵਾਂ ਗਲੀਜ਼ ਨਿਕਲੂਗਾ ਬਾਈ।
ਓਕੇ।
ਜਿਹੜੀ ਗੱਲ ਬੋਲਾਂਗੇ ਪਕਾਵਾਂਗੇ, ਨਿਬੜੂਗੀ।
ਨਿਬੜੂਗੀ ਉਹ ਕਹਿਣ ਤੋਂ ਭਾਵ ਆ।
ਡੰਡਾ, ਫੱਟੀ, ਛਤਰੀ, ਬੰਪਰ ਸਾਰਾ ਕੁਝ ਨਾਲ ਆ।
ਠੀਕ ਆ ਬਾਈ।
ਜੇ ਆਪਾਂ ਸਟicker ਵੀ ਸਾਰੇ ਨਾਲ ਦੇ ਏਜੰਸੀ ਦੇ।
ਠੀਕ ਆ ਵੀਰੇ। ਠੀਕ ਆ ਵੀਰੇ।
ਹਾਂ, ਬੰਦਾ ਮਿਸਤਰੀ ਨਾਲ ਲਿਆਵੇ, ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜੇ ਪੂਰੀ।
ਤੇ ਹਾਂਜੀ ਬਾਈ।
6ਵੇਂ ਮਹੀਨੇ ਦਾ ਚੇਂਜਰ ਮੈਟ ਵੀ ਖੜਾ ਜੀ, ਫਾਈਬਰ ਦੀ ਛਤਰੀ ਲੱਗੀ ਹੈ, ਅਰਜਨ 13 ਮਾਡਲ ਚੇਂਜਰ ਗੇਅਰ ਵਾਲਾ।
ਓਕੇ ਜੀ। ਓਕੇ। ਓਕੇ ਜੀ।
ਇੱਕ PB 3 Bathinda number centre gear 9 model, ਉਹ ਵੀ ਅਰਜਨ ਆਪਣੇ ਕੋਲੇ ਖੜਾ ਹੈ।
ਠੀਕ ਆ ਬਾਈ।
ਜੇ ਕਿਸੇ ਨੇ 265 98 ਮਾਡਲ, ਮੂਹਰਲੇ ਟਾਇਰ ਨਾਲ ਦੇ, ਮਗਰਲੇ 85 ਪੈਸੇ, ਉਹ ਵੀ ਲੈਣਾ, ਉਹ ਵੀ ਆਪਣੇ ਕੋਲੇ ਘਰੇ ਖੜਾ ਹੈ।
ਹਾਂਜੀ। ਓਕੇ ਜੀ।
ਜੇ ਕਿਸੇ ਨੇ 275 TU high speed ਘੋੜਾ ਬੰਪਰ ਚ ਲੈਣਾ ਹੈ, ਉਹ ਵੀ ਆਪਣੇ ਕੋਲੇ ਘਰੇ ਖੜਾ ਜੀ ਟਰੈਕਟਰ ਜੀ।
ਠੀਕ ਆ ਬਾਈ।
ਜੇ ਕਿਸੇ ਨੇ 10 ਮਾਡਲ ਫਾਰਮ ਟਰੱਕ PB 46 Tarn Taran ਦਾ ਨੰਬਰ ਪਹਿਲੇ ਘਰ ਦਾ ਲੈਣਾ, ਉਹ ਵੀ ਆਪਣੇ ਕੋਲੇ ਘਰੇ ਖੜਾ ਵੀਰੇ ਟਰੈਕਟਰ।
ਠੀਕ ਆ ਜੀ।
ਕਿਉਂਕਿ ਮੰਡੀ ਦੇ ਵੀਰੇ ਤਿੰਨ ਟਰੈਕਟਰ ਹੀ ਲਿਆਈ ਦੇ ਟੋਚ।
ਹਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਪੇਜ ਤੇ YouTube channel ਤੇ। ਅੱਜ ਆਪਣੇ ਨਾਲ ਆ ਬਾਈ ਜਸਵੰਤ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਅੱਜ ਆਪਾਂ?
ਟਰੈਕਟਰ ਤਿੰਨ ਨੇ ਆ ਵੀਰੇ ਅੱਜ।
ਟਰੈਕਟਰ ਤਿੰਨ।
ਹਾਂਜੀ,
ਤੇ ਇਹ ਟਰੈਕਟਰ ਬਾਈ ਜੇ ਗੱਲ ਕਰੀਏ ਆਪਣਾ, ਪਹਿਲਾਂ ਤਾਂ ਐਡਰੈਸ ਦੱਸ ਦਿਓ ਕਿਹੜਾ ਜੇ।
ਐਡਰੈਸ ਆਪਣਾ ਬਾਘੇ ਪੁਰਾਣੇ ਕੋਲੇ ਸੁਖਾਨੰਦ ਪਿੰਡ ਆ ਜੀ।
ਬਾਘੇ ਪੁਰਾਣੇ ਕੋਲੇ ਸੁਖਾਨੰਦ ਪਿੰਡ ਆਪਣਾ, ਠੀਕ ਆ, ਜ਼ਿਲ੍ਹਾ ਮੋਗਾ ਪੈ ਜਾਂਦਾ।
ਹਾਂ, ਜ਼ਿਲ੍ਹਾ ਮੈਨੂੰ ਮੋਗਾ ਹੀ ਪੈਂਦਾ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪ।
ਮੋਬਾਈਲ ਨੰਬਰ 94175 81582।
94175 81582। ਕਿਹੜੇ ਕਿਹੜੇ ਟਰੈਕਟਰ ਆ ਬਾਈ ਅੱਜ ਆਪਣੇ ਕੋਲ?
ਅੱਜ ਮੇਰੇ ਕੋਲੇ ਇੱਕ ਤਾਂ ਅਰਜਨ ਆ ਜੀ, ਦੋ ਫਾਰਮ 60 ਆ ਜੀ।
ਇੱਕ ਅਰਜਨ ਆ, ਦੋ ਫਾਰਮ 60 ਆ। ਇੱਥੋਂ ਹੀ ਸਟਾਰਟ ਕਰ ਲਈਏ ਬਾਈ?
ਹਾਂਜੀ, ਇੱਥੋਂ ਸਟਾਰਟ ਕਰ ਲਓ ਜੀ।
ਠੀਕ ਆ। ਅਰਜਨ ਬਾਈ ਕਿਹੜਾ ਮਾਡਲ ਆ ਇਹ?
ਇਹ 2009 ਮਾਡਲ ਆ ਜੀ।
ਨੇੜੇ ਆ ਕੇ ਚੈੱਕ ਕਰਵਾ ਦੇ ਬਾਈ। 2009 ਮਾਡਲ ਆ।
ਹਾਂਜੀ,
ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਹੋਣਗੇ ਮਗਰਲੇ?
ਟਾਇਰ ਮਗਰਲੇ ਵੀਰੇ ਹੈਗੇ ਆ 55% 55 ਤੋਂ 60% ਗੁੱਡੀਅਰ ਦੇ।
ਮਗਰਲੇ ਗੁੱਡੀਅਰ ਦੇ।
ਅਗਰਲੇ ਮੈਂ ਨਵੇਂ ਪਾਏ ਆ ਜੀ ਗੁੱਡੀਅਰ ਦੇ।
ਅਗਲੇ ਟਾਇਰ ਨਵੇਂ ਆ ਬਿਲਕੁਲ ਗੁੱਡੀਅਰ ਦੇ।
ਤੇ ਟਰੈਕਟਰ ਸੀਲਡ ਆ ਜੀ, ਖੁੱਲਿਆ ਖੱਲੇ ਨਹੀਂ ਗੇਅਰ ਗੱਪੇ ਦਾ ਕਿਤੋਂ ਵੀ,
ਚੈੱਕ ਕਰਵਾ ਦੇ ਸਾਰਾ ਟਰੈਕਟਰ ਜਿਹੜਾ ਹੈਗਾ ਬਿਲਕੁਲ ਸੀਲਡ ਆ, ਕਿਤੋਂ ਸਾਰਾ ਰੀਨਲ ਆ A ਤੋਂ ਲੈ ਕੇ Z ਤੱਕ।
ਸਾਰਾ ਰੀਜਨਲ ਆ ਜੀ। ਬਿਨਾ ਬੰਪਰ ਤੋਂ ਕਿਤੇ ਵੀ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਆ ਜੀ, ਆਉਣ ਜਾਣ ਦਾ ਖਰਚਾ ਦਵਾਂਗੇ।
ਤੇ ਠੀਕ ਆ ਵੀਰੇ।
ਸਟicker ਵੀ ਸਾਰੇ ਨਾਲ ਦੇ ਏਜੰਸੀ ਦੇ।
ਠੀਕ ਆ ਵੀਰੇ।
ਹਾਂ, ਬੰਦਾ ਮਿਸਤਰੀ ਨਾਲ ਲਿਆਵੇ, ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜੇ ਪੂਰੀ।
ਤੇ ਹਾਂਜੀ ਬਾਈ। ਠੀਕ ਆ ਬਾਈ। ਤੇ ਜੇ ਬਾਈ ਗੱਲ ਕਰੀਏ ਡਿਮਾਂਡ ਦੀ ਤਾਂ ਕੀ ਡਿਮਾਂਡ ਹੈ ਇਸ ਟਰੈਕਟਰ ਦੀ?
ਹਾਂਜੀ, ਡਿਮਾਂਡ ਤਾਂ ਹੈਗੀ ਹੈ ਜੀ ਇਹਦੀ 385 ਜੀ।
3,85,000 ਰੁਪਿਆ ਡਿਮਾਂਡ ਆ।
ਹਾਂ, ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਸਕਰੀਨਸ਼ਾਟ ਵਿਖਾਉਂਦਾ ਆਪਾਂ ਨੂੰ, 15,000 ਰੁਪਇਆ ਮਾਨਤਾਨ ਕਰ ਦਾਂਗੇ ਉਹਦਾ।
ਤੇ ਹਾਂਜੀ, ਲੈ ਬਈ 15,000 ਰੁਪਿਆ ਜਿਹੜਾ ਹੈਗਾ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਜਿਹੜਾ ਆਪਣਾ ਬਾਈ ਤੋਂ ਆਪਾਂ ਡਿਸਕਾਊਂਟ ਜਿਹੜਾ ਹੈਗਾ ਕਰਵਾ ਦਾਂਗੇ।
ਹਾਂਜੀ, ਪਹਿਲੇ ਘਰ ਦਾ ਜੀ, ਨਗਦ ਕੈਸ਼ ਆ।
ਪਹਿਲੇ ਘਰ ਦਾ ਨਗਦ ਕੈਸ਼
ਜਿਹੜੇ ਬੰਦੇ ਦਾ ਨਵਾਂ ਕਢਾਇਆ ਉਹਦਾ ਆਧਾਰ ਕਾਰਡ, ਆਈਡੀ ਪ੍ਰੂਫ ਸਾਰਾ ਕੁਝ ਮਿਲ ਜੂਗਾ ਜੀ, ਹੋ ਜੂਗਾ, ਕੋਈ ਚੱਕਰ ਨਹੀਂ।
ਵੀ ਜੇ ਨਾ ਕਰਵਾਉਣਾ ਹੋਵੇ ਬੰਦੇ ਨੇ ਹੱਸ ਕੇ ਹੋਊਗਾ।
ਮੈਂ ਕਿਹਾ ਸਾਰੇ ਪੇਪਰ ਮੇਰੇ ਕੋਲੇ ਕੰਪਲੀਟ ਆ।
ਠੀਕ ਆ ਵੀਰੇ। ਅੱਗੇ ਕਿਹੜਾ ਟਰੈਕਟਰ ਆ ਬਾਈ?
ਹਾਂਜੀ, ਅੱਗੇ ਹੈਗਾ ਜੀ 11 ਮਾਡਲ, 7ਵੇਂ ਮਹੀਨੇ ਦਾ ਸੁਪਰ ਮੈਕਸ।
11 ਮਾਡਲ
ਹਾਂਜੀ,
ਸੁਪਰ ਮੈਕਸ ਫਾਰਮ ਟਰੈਕ।
ਹਾਂ, ਫਾਰਮ ਟਰੈਕ 60।
ਤੇ ਇਹਦੀ ਗੱਲ ਕਰੀਏ ਬਾਈ ਟਾਇਰਾਂ ਦੀ,
ਇਹ ਟਰੈਕਟਰ ਵੀਰੇ 3100 ਤੇ 72 ਘੰਟੇ ਚੱਲਿਆ।
3172 ਦਾ। ਚੈੱਕ ਕਰਵਾ ਦੇ ਬਾਈ ਸਾਰਾ ਟਰੈਕਟਰ,
ਹਾਂ, ਸਾਰਾ ਮੀਟਰ ਤੇ ਮਗਰਲੇ ਟਾਇਰ ਇਹਦੇ ਗੁੱਡੀਅਰ ਦੇ 75 ਪੈਸੇ ਆ।
ਮੀਟਰ ਤੇ ਵੀ ਚੈੱਕ ਕਰਵਾ ਦੇ ਕਿੰਨਾ ਚੱਲਿਆ।
ਹਾਂ, ਔਨ ਕਰ ਲਓ, ਕੋਈ ਗੱਲ ਨਹੀਂ ਮੀਟਰ ਜੀ।
ਹਾਂ, ਮੀਟਰ ਔਨ ਕਰ ਲਓ,
ਆ ਲਓ ਜੀ।
ਚੈੱਕ ਕਰਵਾ ਦੇ।
ਹਾਂਜੀ,
ਇਹਦੀ ਕੀ ਖੂਬੀ ਆ ਬਾਈ?
ਇਹ ਚ ਤੇਲ ਚ ਬ੍ਰੇਕਾਂ ਜੀ ਇਹਦੀਆਂ, ਡਬਲ ਡਿਸਟ੍ਰੀਬਿਊਟਰ ਆ, reverse PTO, double PTO
ਹਾਂਜੀ। ਡਬਲ ਡਿਸਟ੍ਰੀਬਿਊਟਰ ਆ, reverse PTO, double PTO. ਹਾਂਜੀ,
ਤੇ 22 ਕੁਆਂਟਲ ਵਾਲੀ ਹੈਵੀ ਲਾਈਟਾਂ ਕੰਪਨੀ ਵੱਲੋਂ ਇਹਨੂੰ।
ਠੀਕ ਆ ਵੀਰੇ।
ਹਾਂਜੀ, ਪਹਿਲੇ ਘਰ ਦਾ, ਨਗਦ ਕੈਸ਼ ਆ ਵੀਰੇ, ਕੋਈ ਲੋਨ ਨਹੀਂ ਗਾ ਤੇ ਆਈਡੀ ਪ੍ਰੂਫ, ਆਧਾਰ ਕਾਰਡ ਸਾਰਾ ਕੁਝ ਨਾਲ ਆ।
ਓਕੇ, ਤੇ ਪਹਿਲੇ ਘਰ ਦਾ, ਨਗਦ ਕੈਸ਼ ਆ, ਕੋਈ ਲੋਨ ਨਹੀਂ।
ਸਭ ਤੋਂ ਵਧੀਆ ਗੱਲ ਇਹਦੇ ਵਿੱਚ ਇਹ ਆ, ਜਿਹੜੀ ਇਹਦੀ ਪਾਸਿੰਗ ਆ 2011 ਦੀ ਆਮ ਚ 25 26 ਤੱਕ ਹੁੰਦੀ ਹੈ, ਇਹਦੀ ਪਾਸਿੰਗ 2029 ਤੱਕ ਆ, 5 ਸਾਲ ਵਧਾਈ ਵੀ ਹੈ।
ਹਾਂਜੀ ਹਾਂਜੀ, ਠੀਕ ਆ ਵੀਰੇ।
ਪਹਿਲੇ ਘਰ ਦਾ ਨਗਦ ਕੈਸ਼ ਹੈ ਜੀ।
ਓਕੇ, ਤੇ ਜੇ ਗੱਲ ਕਰੀਏ ਬਾਈ ਟਾਇਰਾਂ ਦੀ, ਟਾਇਰ ਚੈੱਕ ਕਰਵਾ ਦੇ, ਟਾਇਰ ਕਿੰਨੇ?
ਟਾਇਰ ਇਹਦੇ ਚਾਰੇ ਮੰਨ ਕੇ ਚੱਲੋ 70 ਤੋਂ 75 ਪੈਸੇ ਆ, ਗੁੱਡੀਅਰ ਦੇ ਖਰੇ ਜਮਾਂ 14 ਦੇ ਟਾਇਰਾਂ 'ਚ ਆ।
ਓਕੇ
ਤੇ ਡਬਲ ਲੁੱਪੀ ਵਾਲੇ ਰੀਜਨਲ ਇਹਨੂੰ ਰਿਮ ਆ ਗਏ ਕੰਪਨੀ ਦੇ, ਤੇ ਮਗਰ ਡਿਸਟ੍ਰੀਬਿਊਟਰ ਵੀ ਚੈੱਕ ਕਰਾ ਦਿਓ, ਡਬਲ ਡਿਸਟ੍ਰੀਬਿਊਟਰ ਆ ਕੰਪਨੀ ਦਾ, ਤੇਲ 'ਚ ਬ੍ਰੇਕਾਂ ਜੀ।
ਓਕੇ ਬਾਈ, ਡਬਲ ਡਿਸਟ੍ਰੀਬਿਊਟਰ ਆ। ਚੈੱਕ ਕਰਵਾ ਦੇ ਬਾਈ ਸਾਰਾ ਟਰੈਕਟਰ।
ਹਾਂਜੀ, ਸਾਰਾ ਟਰੈਕਟਰ ਰੀਜਨਲ ਆ, ਨਾਲ ਦੇ ਸਟicker ਆ ਇਹਦੇ ਬਾਈ।
ਤੇ
ਜੇ ਕਿਤੋਂ ਮਾੜਾ ਮੋਟਾ ਲੱਤਾ ਕਿਤੋਂ ਆ ਵੀ ਦਿਖਾਓ ਬਾਈ ਜੀ, ਜੇ ਕਿਤੇ ਮਾੜਾ ਮੋਟਾ ਕਿਤੇ ਲੱਖਾ ਮੱਕੀ ਦਾ ਦਾਗ ਹੈ, ਉਹ ਨਾਲ ਦਾ ਹੀ ਲੱਥਾ ਵਾ, ਬਿਨਾ ਬੰਪਰ ਤੋਂ ਹੋਰ ਕਿਤੇ ਟਰੈਕਟਰ ਤੇ ਕਲਮ ਨਹੀਂ ਲੱਗੀ ਜੀ।
ਓਕੇ ਬਾਈ, ਆ ਦਿਖਾਇਓ ਮਾੜਾ ਬਾਈ। ਕੋਈ ਜਾਣੀ ਕਿ ਤਿਆਰ ਨਹੀਂ ਕੀਤਾ ਵੀ, ਤਿਆਰ ਨਹੀਂ ਕਰਵਾਇਆ, ਜਿਹੜਾ ਹੈਗਾ ਰੀਜਨਲ ਆ ਜਮਾਂ,
ਨਾ ਜੋ ਕਿਤੇ ਲੱਥਾ ਵੀਰੇ ਲੱਥਾ, ਸਟicker ਵੀ ਫਿੱਕੇ ਪਏ ਪਏ ਆ, ਕਿਤੋਂ ਕਿਤੋਂ ਮਾੜੇ ਮਾੜੇ ਪਾਟੇ ਜਿਹੇ ਪਏ ਆ, ਸਭ ਕੁਝ ਨਾਲ ਦਾ ਹੀ ਆ ਵੀਰੇ ਇਹਦੇ।
ਤਿਆਰ ਨਹੀਂ ਕਰਵਾਇਆ ਯਾਨੀ ਕਿ।
ਨਾ ਨਾ ਮਗਰਾੜਾਂ ਵਾਲੇ ਡੰਡੇ, ਗੱਦੀਆਂ, ਛਤਰੀ, ਡੰਡਾ ਫੱਟੀ, ਬੰਪਰ, ਨਗਦ ਕੈਸ਼ ਆ, ਸਾਰਾ ਕੁਝ ਜੋ ਤੁਸੀਂ ਫੋਟੋ 'ਚ ਦੇਖ ਰਹੇ ਆ ਇਹ ਨਾਲ ਮਿਲੂਗਾ ਜੀ ਸਾਰਾ ਕੁਝ।
ਠੀਕ ਆ ਬਾਈ, ਠੀਕ ਆ ਬਾਈ। ਤੇ ਜੇ ਗੱਲ ਕਰੀਏ ਬਾਈ, ਕੀ ਡਿਮਾਂਡ ਹੈ ਇਹਦੀ?
ਹਾਂਜੀ, ਇਹਦੀ ਡਿਮਾਂਡ ਹੈਗੀ ਹੈ ਵੀਰੇ 3,65,000 ਰੁਪਿਆ।
3,65,000 ਰੁਪਇਆ ਡਿਮਾਂਡ ਆ, ਤੇ ਇਹਦੇ ਚੋਂ ਕਿੰਨਾ ਕੁ ਮਾਨਤਾਨ ਹੋ ਜੂ ਬਾਈ?
ਜਿਹੜਾ ਬੰਦਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਮੈਨੂੰ ਸਕਰੀਨਸ਼ਾਟ ਦਿਖਾ ਦੂਗਾ, ਉਹਨੂੰ 20,000 ਰੁਪਿਆ ਮਾਨਤਾਨ ਕਰ ਦੂੰਗਾ ਇਸ ਟਰੈਕਟਰ ਚੋਂ।
ਹਾਂਜੀ, ਓਕੇ, ਇਸ ਟਰੈਕਟਰ ਚੋਂ। ਲਓ ਵੀ ਮਿੱਤਰੋ,
ਕਹਿਣਾ 15 ਸੀ, 5000 ਰੁਪਿਆ ਤੁਹਾਡੇ ਮੂੰਹ ਨੂੰ ਹੋਰ ਛੱਡਿਆ।
ਠੀਕ ਆ, 15,000 ਰੁਪਇਆ ਬਾਈ ਨੇ ਡਿਸਕਾਊਂਟ ਕਰਨਾ।
ਹਾਂਜੀ,
ਪੰਜ ਆਪਣੀ ਜਿਹੜਾ ਵੀਡੀਓ ਵੇਖ ਕੇ ਸ਼ੇਅਰ ਕਰਕੇ ਆਊਗਾ, 5000 ਰੁਪਇਆ ਉਹਨੂੰ ਜਿਹੜਾ ਹੈਗਾ ਹੋਰ ਡਿਸਕਾਊਂਟ ਹੋ ਜਾਣਾ।
ਪੰਜ ਤੁਹਾਡੀ ਵੀਡੀਓ ਵੇਖ ਕੇ ਜਿਹੜਾ ਬੰਦਾ ਸ਼ੇਅਰ ਕਰਕੇ ਹੋਰ ਛੱਡਦਾ, ਕੋਈ ਚੱਕਰ ਨਹੀਂ ਬਾਈ, ਦੇ ਦਾਂਗੇ।
ਠੀਕ ਆ ਬਾਈ। ਤੇ ਅੱਗੇ ਆਹ ਟਰੈਕਟਰ ਆ ਬਾਈ।
ਹਾਂਜੀ, ਇਹ ਟਰੈਕਟਰ ਹੈਗਾ ਜੀ ਪੰਜਾਬ ਨੰਬਰ ਆ, 2002 ਮਾਡਲ, ਚਿੱਪ ਵਾਲੀ ਕਾਪੀ ਆ, ਆਨਲਾਈਨ ਆ ਜੀ ਇਹਦੀ।
ਹਾਂਜੀ ਹਾਂਜੀ,
ਸਰਕਾਰੀ ਪਲੇਟਾਂ ਲਾਉਣੀਆਂ 290 ਰੁਪਏ ਫੀਸ ਆ, ਸਰਕਾਰੀ ਪਲੇਟਾਂ ਵੀ ਲੱਗ ਜਾਣਗੀਆਂ, ਸਾਰਾ ਰਿਕਾਰਡ ਇਹਦਾ ਆਨਲਾਈਨ ਆ।
ਠੀਕ ਆ ਬਾਈ। ਓਕੇ, ਚੈੱਕ ਕਰਵਾ ਦੇ ਬਾਈ ਮਾੜਾ ਘੁੰਮ ਕੇ ਚਾਰ ਸਪੇਰਿਓ।
ਹਾਂਜੀ, ਡਬਲ ਕਲੱਚ ਆ, 6 ਝਰੀ ਆ, ਸਾਰਾ ਰੀਜਨਲ ਟਰੈਕਟਰ ਆ, ਕਿਤੇ ਨਹੀਂ ਇਹਦੇ ਰੰਗ ਰੂਪ, ਬਿਨਾ ਬੰਪਰ ਤੋਂ ਹੋਰ ਸਾਰਾ ਰੀਜਨਲ ਆ।
ਹਾਂਜੀ, ਓਕੇ, ਠੀਕ ਆ ਬਾਈ।
ਮਗਰਲੇ ਟਾਇਰ ਹੈਗੇ 90 ਤੋਂ 95 ਪੈਸੇ, ਜੇ ਕੇ ਸੋਨਾ 1।
ਟਾਇਰ ਵੀ ਚੈੱਕ ਕਰਵਾ ਦੀ ਬਾਈ ਮਗਰਲੇ।
ਹਾਂਜੀ,
ਹਾਂਜੀ,
ਮੂਹਰਲੇ ਟਾਇਰ MRF ਦੇ 80 ਤੋਂ 85 ਪੈਸੇ।
ਓਕੇ ਜੀ,
ਸਰਵਿਸ ਵਗੈਰਾ ਕਰਾਉਣ ਦੀ ਲੋੜ ਨਹੀਂ, ਡੀਜ਼ਲ ਫਿਲਟਰ, ਮੋਬਲੈਲ ਫਿਲਟਰ, ਜਿਹੜੀ ਗੱਲ ਬੋਲੂੰਗਾ 2 ਡਰਮ ਡੀਜ਼ਲ ਦੇ ਲਗਾ ਦੋ, ਬਦਲਣ ਦੀ ਲੋੜ ਨਹੀਂ।
ਉਹ ਨਿਬੜੂਗੀ।
ਜੇ ਬੰਦਾ ਕਹਿੰਦਾ ਮੂਹਰਲੀ ਹੱਬ ਖੋਲ ਕੇ ਦਿਖਾ, ਨਵਾਂ ਗਲੀਜ਼ ਨਿਕਲੂਗਾ ਬਾਈ, ਜਿਹੜੀ ਗੱਲ ਬੋਲਾਂਗੇ ਪਕਾਵਾਂਗੇ, ਨਿਬੜੂਗੀ।
ਓਕੇ, ਨਿਬੜੂਗੀ ਉਹ ਕਹਿਣ ਤੋਂ ਭਾਵ।
ਡੰਡਾ ਫੱਟੀ, ਛਤਰੀ, ਬੰਪਰ ਸਾਰਾ ਕੁਝ ਨਾਲ ਆ।
ਠੀਕ ਆ ਬਾਈ।
ਜੇ ਆਪਾਂ ਗੱਲ ਕਰੀਏ ਵੀਰੇ ਇਹਦੇ ਰੇਟ ਦੀ, ਇਹਦਾ ਰੇਟ ਹੈਗਾ 2,48,000 ਰੁਪਿਆ।
ਤੇ ਕੀ ਰੇਟ ਆ ਬਾਈ ਇਹਦਾ? 2,48,000 ਰੁਪਿਆ। ਇਹ 2002 ਮਾਡਲ ਆ ਬਾਈ।
ਹਾਂਜੀ, 2002 ਮਾਡਲ, ਡਬਲ ਕਲੱਚ, ਚਿੱਪ ਵਾਲੀ ਕਾਪੀ ਦਾ ਵੀ ਵੱਟਾ ਪੈਂਦਾ, ਸਾਰਾ ਡਾਟਾ ਆਨਲਾਈਨ ਹੈ, ਚਿੱਪ ਵਾਲੀ ਕਾਪੀ ਹੈ ਇਹਦੀ।
ਹਾਂ, ਸਹੀ ਆ ਬਾਈ।
ਟਾਇਰ ਮਗਰਲੇ ਨਵੇਂ ਆ ਜੀ, ਮੂਹਰਲੇ 80 85 ਪੈਸੇ ਆ।
ਓਕੇ,
ਸੈਲਫ ਸਟਾਰਟ ਆ, ਡੰਡਾ ਫੱਟੀ, ਛਤਰੀ ਸਾਰਾ ਕੁਝ ਨਾਲ ਆ, ਸਾਰਾ ਰੀਜਨਲ ਜੈਨੂਅਨ ਟਰੈਕਟਰ ਆ ਜੀ।
ਠੀਕ ਆ। ਤੇ ਜੇ ਬਾਈ ਇਹਦੀ ਗੱਲ ਕਰੀਏ ਆਪਾਂ, ਕਿੰਨਾ ਰੇਟ ਰੱਖਿਆ ਇਹਦਾ?
ਇਹਦਾ ਰੇਟ ਰੱਖਿਆ ਜੀ 2,48,000 ਰੁਪਿਆ।
ਠੀਕ ਆ। ਤੇ ਹਾਂਜੀ,
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਜੀ, 2,35,000 ਦਾ ਟਰੈਕਟਰ ਦੇ ਦੂੰਗਾ ਜੀ
2,48,000 ਰੁਪਿਆ ਜਿਹੜਾ ਹੈਗਾ ਬਾਈ ਨੇ ਰੇਟ ਰੱਖਿਆ ਤੇ 2,35,000 ਰੁਪਏ ਦਾ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ, 2,35,000 ਰੁਪਏ ਦਾ ਜਿਹੜਾ ਹੈਗਾ ਆਹ ਫਾਰਮ ਟਰੈਕ ਟਰੈਕਟਰ ਤੁਹਾਨੂੰ ਮਿਲ ਜਾਣਾ।
ਰੇਟ। ਹਾਂਜੀ, 35 ਟਾਇਰ ਤੁਸੀਂ ਆਪ ਬੋਲਦੇ ਜੀ। ਹਾਂਜੀ ਹਾਂਜੀ।
ਬਾਕੀ ਹੋਰ ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਇੱਕ ਮਿੰਟ, ਜੇ ਬਾਈ ਨੇ ਕਈ ਵਾਰੀ ਹੋਰ ਟਰੈਕਟਰ ਕਿੰਨੇ ਲੈਣਾ, ਆਪਣੇ ਕੋਲੇ 13 ਮਾਡਲ 6ਵੇਂ ਮਹੀਨੇ ਦਾ ਚੇਂਜਰ ਮੈਟ ਵੀ ਖੜਾ ਜੀ, ਫਾਈਬਰ ਦੀ ਛਤਰੀ ਲੱਗੀ ਹੈ, ਅਰਜਨ 13 ਮਾਡਲ ਚੇਂਜਰ ਗੇਅਰ ਵਾਲਾ।
ਹਾਂਜੀ, ਓਕੇ ਜੀ, ਓਕੇ ਓਕੇ ਜੀ,
ਇੱਕ PB 3 Bathinda number centre gear 9 model, ਉਹ ਵੀ ਅਰਜਨ ਆਪਣੇ ਕੋਲੇ ਖੜਾ ਹੈ।
ਠੀਕ ਆ ਬਾਈ।
ਜੇ ਕਿਸੇ ਨੇ 265 98 ਮਾਡਲ ਮੂਹਰਲੇ ਟਾਇਰ ਨਾਲ ਦੇ ਮਗਰਲੇ 85 ਪੈਸੇ, ਉਹ ਵੀ ਲੈਣਾ, ਉਹ ਵੀ ਆਪਣੇ ਕੋਲੇ ਘਰੇ ਖੜਾ ਹੈ।
ਹਾਂਜੀ, ਓਕੇ ਜੀ,
ਜੇ ਕਿਸੇ ਨੇ 275 TU high speed ਘੋੜਾ ਬੰਪਰ ਚ ਲੈਣਾ ਹੈ, ਉਹ ਵੀ ਆਪਣੇ ਕੋਲੇ ਘਰੇ ਖੜਾ ਜੀ ਟਰੈਕਟਰ ਜੀ।
ਠੀਕ ਆ ਬਾਈ,
ਜੇ ਕਿਸੇ ਨੇ 10 ਮਾਡਲ ਫਾਰਮ ਟਰੱਕ PB 46 Tarn Taran ਦਾ ਨੰਬਰ ਪਹਿਲੇ ਘਰ ਦਾ ਲੈਣਾ, ਉਹ ਵੀ ਆਪਣੇ ਕੋਲੇ ਘਰੇ ਖੜਾ ਵੀਰੇ ਟਰੈਕਟਰ।
ਠੀਕ ਆ ਜੀ।
ਕਿਉਂਕਿ ਮੰਡੀ ਦੇ ਵੀਰੇ ਤਿੰਨ ਟਰੈਕਟਰ ਹੀ ਲਿਆਈ ਦੇ ਟੋਚਨ ਪਾ ਕੇ, ਪਰ ਤਾਂ ਕਰਕੇ ਬਾਹਲਾ ਨਹੀਂ ਲਿਆ।
ਹਾਂ ਬਾਲੇ ਇੱਕ ਬਾਈ ਆਇਆ ਨਾ ਹੁਣ ਵੀ ਤਕਰੀਬਨ ਟਰੈਕਟਰ ਹੁੰਦੇ ਆ ਜਿਹੜਾ ਆਪਾਂ ਕਹਿ ਦਿੰਨੇ ਆ ਵੀ ਵਿਦਆਊਟ ਪਾਵਰ ਆ, ਜਿਹੜਾ ਪਾਵਰ ਟਰੈਕਟਰ ਆ ਉਹ ਮੰਡੀ ਤੇ ਲਿਆਉਣਾ ਬਈ ਬਹੁਤ, ਹਾਂ ਬਹੁਤ ਜ਼ਿਆਦਾ ਔਖਾ ਪਾਵਰ ਟਰੈਕਟਰ, ਉਹਦਾ ਆਪਾਂ ਨੂੰ ਵੀ ਪਤਾ ਵੀ ਜਿਹੜਾ ਪਾਵਰ ਸਟੀਅਰਿੰਗ ਟਰੈਕਟਰ ਆ ਵੀ ਮੰਡੀ ਤੇ ਲਿਆਉਣਾ ਵੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਉਹਨੂੰ ਮਗਰ ਫਿਰ ਅਰਜਨ ਪਾਉਣਾ ਔਖਾ ਹੋ ਜਾਂਦਾ ਜੀ। ਹਾਂਜੀ ਹਾਂਜੀ, ਔਖਾ ਔਖਾ।
ਇੱਕ ਬਾਈ ਮੰਨ ਲਾ ਵੀ ਜਿਹੜੀ ਤੇਰੀ ਲੋਕੇਸ਼ਨ ਆ ਵੀ ਜੇ ਕੋਈ ਬੰਦਾ ਬਿਨਾਂ ਫੋਨ ਲਾਏ ਤੋਂ ਬਿਨਾਂ ਦੱਸੇ ਆ ਜੇ, ਉੱਥੇ ਜਿਹੜਾ ਹੈਗਾ ਵੀ 24 ਘੰਟੇ ਸਰਵਿਸ ਹੈਗੀ ਆ।
ਹਾਂ ਹਾਂਜੀ ਹਾਂਜੀ। 24 ਘੰਟੇ ਵੀਰੇ, 24 ਘੰਟੇ। ਜੇ ਬੰਦਾ ਕੋਈ ਦੂਰੋਂ ਆਉਂਦਾ ਰਾਜਸਥਾਨ ਚੋਂ, ਹਰਿਆਣੇ ਚੋਂ, ਜੇ ਬੰਦੇ ਨੇ ਕਿਤੇ ਰਹਿਣਾ ਵੀ ਆ ਕੇ ਮੇਰੇ ਕੋਲੇ ਬਕਾਇਦਾ ਜਗ੍ਹਾ ਲਈ ਹੈ 15.5 ਲੱਖ ਦੀ, ਬੰਦੇ ਨੂੰ ਸਾਰਾ ਵਧੀਆ ਰੋਟੀ ਪਾਣੀ, ਏਸੀ, ਸਾਰਾ ਕੁਝ ਵਧੀਆ, ਅਲੱਗ ਰੂਮ ਬਣਾਇਆ ਵਾ ਪੂਰਾ ਵਧੀਆ।
ਹਾਂਜੀ ਹਾਂਜੀ, ਰਹਿ ਵੀ ਸਕਦਾ। ਠੀਕ ਆ, ਓਕੇ ਓਕੇ ਓਕੇ, ਠੀਕ ਆ, ਠੀਕ ਆ ਜੀ।
ਹਾਂਜੀ
ਲਓ ਜੀ ਮਿੱਤਰੋ, ਬਾਈ ਨੂੰ ਦਿਓ ਜਰੂਰ ਸੇਵਾ ਦਾ ਮੌਕਾ। ਤਿੰਨ ਟਰੈਕਟਰ ਤੁਹਾਨੂੰ ਦਿਖਾਏ ਆ, ਬਾਕੀ ਬਾਈ ਨੇ ਦੱਸੇ ਆ।
ਹਾਂਜੀ ਹਾਂਜੀ।
ਪਿੰਡ ਜਿਹੜਾ ਹੈਗਾ ਸੁਖਾਨੰਦ, ਜ਼ਿਲ੍ਹਾ ਮੋਗਾ।
ਸੁਖਾਨੰਦ ਜੀ। ਹਾਂਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਫੇਰ ਬੋਲ ਦਿਓ ਬਾਈ।
94175 81582।
94175 81582, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਹੈਗਾ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਹਾਂਜੀ ਹਾਂਜੀ
ਪਿੰਡ ਆਉਣਾ ਬਾਈ ਦੇ ਪਿੰਡ ਵੀ ਆ ਸਕਦੇ ਹੋ।
ਹਾਂਜੀ।
ਬਾਕੀ ਬਾਈ ਦਾ ਨੰਬਰ ਜਿਹੜਾ ਹੈਗਾ ਆਪਾਂ ਬੋਲਤਾ, ਕਰ ਲਓ ਬਾਈ ਦੇ ਨਾਲ ਗੱਲਬਾਤ ਤੇ ਖਰੀਦ ਲਓ ਟਰੈਕਟਰ। ਧੰਨਵਾਦ ਦੋਸਤੋ।
ਧੰਨਵਾਦ, ਓਕੇ।